ਮਨਮੁਖ ਦਾ ਭਾਵ ਹੈ ਜਿਹੜਾ ਆਪਣੀ ਮਨ ਦੀ ਮੱਤ ਪਿੱਛੇ ਤੁਰਦਾ ਹੈ, ਭਾਵ ਕਿ ਗੁਰੂ ਦੇ ਬਚਨਾਂ ਨੂੰ ਕਮਾਉਂਦਾ ਨਹੀਂ ਹੈ, ਹਮੇਸ਼ਾ ਆਪਣੀ ਹੀ ਵਿਚਾਰ ਆਪਣੀ ਮੱਤ ਅੱਗੇ ਰੱਖਦਾ। ਤੇ ਇੱਕ ਹੁੰਦਾ ਸਨਮੁਖ, ਤੇ ਸਨਮੁਖ ਤੋਂ ਭਾਵ ਹੈ ਜਿਹੜਾ ਗੁਰੂ ਨੂੰ ਸਨਮੁਖ ਰੱਖ ਕੇ ਜ਼ਿੰਦਗੀ ਜਿਉਂਦਾ ਹੈ, ਭਾਵ ਕਿ ਆਪਣੇ ਖਿਆਲ ਆਪਣੇ ਵਿਚਾਰ ਪਿੱਛੇ ਰੱਖ ਦਿੰਦਾ ਹੈ ਤੇ ਗੁਰੂ ਦੀ ਵਿਚਾਰ ਨੂੰ ਅੱਗੇ ਲੈ ਕੇ ਆਉਂਦਾ ਹੈ। ਉਦਾਹਰਨ ਦੇਵਾਂ, ਸੌਖੀ ਸਮਝ ਆ ਜੂ ਗੱਲ। ਵੇਖਦੇ ਹਾਂ ਸਮਾਜ ਦੇ ਅੰਦਰ ਲੁੱਟਣ ਵਾਲੇ ਜਿਹੜੇ ਲੋਕ ਨੇ ਨਾ, ਠੱਗਣ ਵਾਲੇ ਜਿਹੜੇ ਲੋਕ ਨੇ, ਉਹ ਡਾਇਰੈਕਟ ਨਹੀਂ ਲੁੱਟਦੇ, ਸਿੱਧਾ ਨਹੀਂ ਲੁੱਟਦੇ, ਉਹ ਕਿਸੇ ਨਾ ਕਿਸੇ ਚੀਜ਼ ਦੀ ਆੜ ਵਿੱਚ ਲੁੱਟਦੇ ਨੇ। ਕਿਸੇ ਨੇ ਧਾਰਮਿਕ ਬਾਣਾ ਪਾਇਆ, ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਆੜ ਵਿੱਚ ਆਪਣਾ ਡੇਰਾ ਚਲਾ ਕੇ ਲੁੱਟ ਰਿਹਾ ਹੈ। ਇਦਾਂ ਦਾ ਬਹੁਤ ਕੁਝ ਵਾਪਰ ਰਿਹਾ ਹੈ। ਹੁਣ ਜਿਹੜਾ ਅੱਜ ਦਾ ਸਮਾਜ ਆ ਨਾ, ਜਿਹੜੀਆਂ ਔਰਤਾਂ ਨੇ, ਮਾਵਾਂ ਨੇ, ਮਾਤਾਵਾਂ ਨੇ, ਇਹ ਇੱਕ ਇੱਕ ਗੱਲ ਮੇਰੇ ਕੋਲ ਸਹਿਜੇ ਆਖਣਗੀਆਂ, ਬਾਬਾ ਜੀ ਅਸੀਂ ਫਲਾਣੇ ਬਾਬੇ ਕੋਲੇ ਜਾਂਦੇ ਆ, ਉਹ ਕੁਝ ਨਹੀਂ ਕਰਦਾ, ਬਸ ਉਹ ਸ਼ਬਦ ਪੜ੍ਹਦਾ, ਬਸ ਉਹ ਬਾਣੀ ਪੜ੍ਹਦਾ, ਬਸ ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਉੱਥੇ ਪ੍ਰਕਾਸ਼ ਹੈ, ਇਹ ਗੱਲ ਆਖਦੇ ਨੇ। ਪਰ ਇਹ ਗੱਲ ਚੇਤੇ ਰੱਖਿਓ, ਜਿਹੜਾ ਬਾਣੀ ਪੜ੍ਹਨ ਵਾਲਾ ਮਨੁੱਖ ਆ ਨਾ, ਮੈਂ ਸਿੱਧੀ ਗੱਲ ਵਿੱਚ ਕਹਿਣਾ ਵੀ ਜਿਹੜਾ ਉਹ ਬਾਬਾ ਹੈ ਜਿਹੜਾ ਉੱਥੇ ਉਹ ਚਲਾ ਰਿਹਾ ਕਰਮਕਾਂਡ, ਪਹਿਲੀ ਗੱਲ ਤਾਂ ਉਹੀ ਮਨਮੁਖ ਹੈ। ਦੂਜੀ ਗੱਲ ਅਸਾਂ ਹੋ ਗਏ, ਕਿਉਂਕਿ ਬਾਬੇ ਦੀ ਬਾਣੀ ਕਹਿੰਦੀ ਆ ਵੀ ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ ਦੇਵਨ ਕਉ ਏਕੇ ਭਗਵਾਨ। ਜਦੋਂ ਸਾਡੇ ਆਹ ਗੱਲ ਨੇ ਅਸੀਂ ਗੁਰੂ ਵਾਲੀ ਅੱਗੇ ਰੱਖੀ ਵੀ ਗੁਰੂ ਕਹਿੰਦਾ ਵੀ ਦੇਣ ਵਾਲਾ ਪਰਮਾਤਮਾ ਇੱਕੋ ਹੈ, ਦੂਜਾ ਕੱਖ ਨਹੀਂ ਦਿੰਦਾ, ਫਿਰ ਬਾਬਾ ਭਾਵੇਂ ਕੋਈ ਵੀ ਹੈ, ਫਿਰ ਉਹ ਬਾਣੀ ਦੀ ਆੜ ਵਿੱਚ ਆਪਣਾ ਡੇਰਾ ਚਲਾ ਰਿਹਾ, ਹੋਰ ਕੱਖ ਨਹੀਂ।